ਸੀਨੀਅਰ ਕਾਂਸਟੇਬਲ ਸਤਨਾਮ ਸਿੰਘ, ਜੋ ਕਿ ਕਮਾਲਕੇ ਅ, ਮ, ਚੌਂਕੀ ਵਿੱਚ ਲੱਗਿਆ ਹੋਇਆ ਹੈ, ਉਹਦੇ ਕੋਲ ਉਹ ਜਾ ਰਿਹਾ ਸੀ ਰਸਤੇ ਦੇ ਵਿੱਚ, ਤਾਂ ਉਹਦੇ ਕੋਲੋਂ ਅ, ਕੁਝ ਲੋਕਾਂ ਨੇ ਉਹਦੇ ਉੱਪਰ ਅਟੈਕ ਕਰਕੇ, ਅ, ਇਨੋਵਾ ਗੱਡੀ ਵਿੱਚ ਜਿਹੜੇ ਅਟੈਕਰ ਸੀਗੇ ਉਹ ਆਏ ਤੇ ਉਹਨਾਂ ਨੇ ਉਹਦੇ ਉੱਪਰ ਅਟੈਕ ਕਰਕੇ ਉਹਦੇ ਕੋਲੋਂ ਅ, ਜਿਹੜਾ ਉਹਦਾ ਸਰਕਾਰੀ ਪਿਸਟਲ ਸੀ ਨੌਂ ਐਮ ਐਮ ਬਰਾਊਨਿੰਗ, ਉਹ ਉਹਦੇ ਕੋਲੋਂ ਖੋਹ ਲਿਆ ਔਰ ਖੋਹ ਕੇ ਉਹਨੂੰ ਬੁਰੀ ਤਰ੍ਹਾਂ ਨਾਲ ਇੰਜਰ ਕਰਕੇ ਜਿਹੜਾ ਹੈਗਾ ਉਹ ਚਲੇ ਗਏ। ਇਸ ਤੋਂ ਬਾਅਦ ਕਿ ਉਹਨੂੰ ਹਸਪਤਾਲ ਵਿੱਚ ਸ਼ਿਫਟ ਕੀਤਾ ਗਿਆ।
ਪੁਲਿਸ ਕਰਮਚਾਰੀ ਕੋਲੋਂ ਹਮਲਾ ਕਰਕੇ ਸਰਕਾਰੀ ਪਿਸਟਲ ਖੋਹਣ ਵਾਲੇ ਚਾਰ ਆਰੋਪੀਆਂ 'ਚ ਦੋ ਆਰੋਪੀ ਪੁਲਿਸ ਨੇ ਕੀਤੇ ਗ੍ਰਿਫਤਾਰ। ਆਰੋਪੀਆਂ ਕੋਲੋਂ ਸਰਕਾਰੀ ਪਿਸਟਲ ਕੀਤੀ ਗਈ ਬਰਾਮਦ ਤੇ ਦੋ ਦੋਸ਼ੀਆਂ ਦੀ ਪੁਲਿਸ ਨੂੰ ਭਾਲ। ਲੁੱਟ ਦੀ ਨੀਅਤ ਨਾਲ ਕੀਤਾ ਗਿਆ ਸੀ ਹਮਲਾ। ਬਾਈ ਦਸੰਬਰ ਨੂੰ ਪੁਲਿਸ ਕਰਮਚਾਰੀ ਸਤਨਾਮ ਸਿੰਘ ਉੱਪਰ ਹਮਲਾ ਕਰਨ ਵਾਲੇ ਚਾਰ ਦੋਸ਼ੀਆਂ ਵਿੱਚੋਂ ਦੋ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜ਼ਿਕਰਯੋਗ ਹੈ ਕਿ ਇਹਨਾਂ ਦੋਸ਼ੀਆਂ ਵੱਲੋਂ ਸਤਨਾਮ ਸਿੰਘ ਉੱਪਰ ਹਮਲਾ ਕਰਕੇ ਇਸ ਦਾ ਸਰਕਾਰੀ ਪਿਸਟਲ ਵੀ ਖੋਹ ਲਿਆ ਗਿਆ ਸੀ ਤੇ ਹੁਣ ਇਹਨਾਂ ਕੋਲੋਂ ਸਰਕਾਰੀ ਪਿਸਟਲ ਵੀ ਬਰਾਮਦ ਹੋ ਗਿਆ, ਜਿਸ ਦੀ ਜਾਣਕਾਰੀ ਐਸਐਸਪੀ ਵਿਵੇਕ ਸੀਲ ਸੋਨੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਉਹਨਾਂ ਕਿਹਾ ਕਿ ਬੀਤੇ ਦਿਨੀ ਮੋਗਾ ਦੇ ਪਿੰਡ ਕਮਲਕੇ ਦੀ ਪੁਲਿਸ ਚੌਂਕੀ ਵਿੱਚ ਤੈਨਾਤ ਹੈੱਡ ਕਾਂਸਟੇਬਲ ਸਤਨਾਮ ਸਿੰਘ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਉਸ ਦਾ ਸਰਵਿਸ ਰਿਵਾਲਵਰ ਖੋਹ ਕੇ ਇਹ ਲੋਕ ਭੱਜੇ ਸਨ। ਮੋਗਾ ਪੁਲਿਸ ਨੇ ਚਾਰ ਅਗਿਆਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਦੀ ਭਾਲ ਮੋਗਾ ਪੁਲਿਸ ਨੂੰ ਸੀ ਤੇ ਗਹਿਰਾਈ ਦੇ ਨਾਲ ਇਸ ਦੀ ਜਾਂਚ ਕਰਦੇ ਹੋਏ ਮੋਗਾ ਪੁਲਿਸ ਵੱਲੋਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਕੋਲੋਂ ਇਹ ਪਿਸਟਲ ਬਰਾਮਦ ਹੋਇਆ ਤੇ ਇਹਨਾਂ ਦੀ ਪਹਿਚਾਣ ਆਕਾਸ਼ਦੀਪ ਤੇ ਰਾਜੂ ਕੁਮਾਰ ਹੋਈ ਹੈ। ਅਤੇ ਉਹਨਾਂ ਨੇ ਦੱਸਿਆ ਕਿ ਪੁਲਿਸ ਦੇ ਹੈੱਡ ਕਾਂਸਟੇਬਲ ਤੋਂ ਖੋਹਿਆ ਹੋਇਆ ਸਰਕਾਰੀ ਪਿਸਟਲ ਵੀ ਬਰਾਮਦ ਕਰ ਲਿਆ ਗਿਆ ਤੇ ਬਾਕੀ ਦੇ ਦੋ ਆਰੋਪੀਆਂ ਨੂੰ ਪੁਲਿਸ ਜਲਦ ਹੀ ਗ੍ਰਿਫਤਾਰ ਕਰ ਲਏਗੀ, ਜਿਸ ਲਈ ਪੁਲਿਸ ਜਗ੍ਹਾ ਜਗ੍ਹਾ ਤੇ ਰੇਡ ਕਰ ਰਹੀ ਹੈ। ਉੱਥੇ ਹੀ ਐਸਐਸਪੀ ਵਿਵੇਕ ਸੀਲ ਸੋਨੀ ਨੇ ਦੱਸਿਆ ਕਿ ਸਤਨਾਮ ਸਿੰਘ ਤੇ ਹਮਲਾ ਕਰਕੇ ਉਸ ਨੂੰ ਲੁੱਟਣ ਰਿਪੀਟ ਉੱਥੇ ਹੀ ਐਸਐਸਪੀ ਵਿਵੇਕ ਸੀਲ ਨੇ ਦੱਸਿਆ ਕਿ ਸਤਨਾਮ ਸਿੰਘ ਉੱਪਰ ਹਮਲਾ ਕਰਕੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਲੋਕਾਂ ਵੱਲੋਂ। ਇਹਨਾਂ ਚਾਰ ਆਰੋਪੀਆਂ ਨੇ।
ਇਹ ਇੱਕ ਬਾਈ ਦਸੰਬਰ ਰਾਤ ਨੂੰ ਸੀਨੀਅਰ ਕਾਂਸਟੇਬਲ ਸਤਨਾਮ ਸਿੰਘ, ਜੋ ਕਿ ਕਮਾਲਕੇ ਅ, ਮ, ਚੌਂਕੀ ਵਿੱਚ ਲੱਗਿਆ ਹੋਇਆ ਹੈ, ਉਹਦੇ ਕੋਲ ਉਹ ਜਾ ਰਿਹਾ ਸੀ ਰਸਤੇ ਦੇ ਵਿੱਚ, ਤਾਂ ਉਹਦੇ ਕੋਲੋਂ ਅ, ਕੁਝ ਲੋਕਾਂ ਨੇ ਉਹਦੇ ਉੱਪਰ ਅਟੈਕ ਕਰਕੇ, ਅ, ਇਨੋਵਾ ਗੱਡੀ ਵਿੱਚ ਜਿਹੜੇ ਅਟੈਕਰ ਸੀਗੇ ਉਹ ਆਏ ਤੇ ਉਹਨਾਂ ਨੇ ਉਹਦੇ ਉੱਪਰ ਅਟੈਕ ਕਰਕੇ ਉਹਦੇ ਕੋਲੋਂ ਅ, ਜਿਹੜਾ ਉਹਦਾ ਸਰਕਾਰੀ ਪਿਸਟਲ ਸੀ ਨੌਂ ਐਮ ਐਮ ਬਰਾਊਨਿੰਗ, ਉਹ ਉਹਦੇ ਕੋਲੋਂ ਖੋਹ ਲਿਆ ਔਰ ਖੋਹ ਕੇ ਉਹਨੂੰ ਬੁਰੀ ਤਰ੍ਹਾਂ ਨਾਲ ਇੰਜਰ ਕਰਕੇ ਜਿਹੜਾ ਹੈਗਾ ਉਹ ਚਲੇ ਗਏ। ਇਸ ਤੋਂ ਬਾਅਦ ਕਿ ਉਹਨੂੰ ਹਸਪਤਾਲ ਵਿੱਚ ਸ਼ਿਫਟ ਕੀਤਾ ਗਿਆ। ਇਸ ਤੋਂ ਬਾਅਦ ਇੱਕ ਸਪੈਸ਼ਲ ਟੀਮ ਐਸਪੀਡੀ ਸਾਹਿਬ ਅ, ਦੀ ਰਹਿਨੁਮਾਈ ਹੇਠ ਬਣਾਈ ਗਈ, ਜਿਹਦੇ ਵਿੱਚ ਕਿ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਅਤੇ ਇੰਚਾਰਜ ਅ, ਜਿਹੜੇ ਆਪਣੇ ਸੀਆਈਏ ਹੈਗੇ ਨੇ ਤੇ ਨਾਲ ਹੀ ਅ, ਥਾਣੇ ਦੇ ਜਿਹੜੇ ਮੁਲਾਜ਼ਮ ਹੈਗੇ ਨੇ, ਉਹਨਾਂ ਸਾਰਿਆਂ ਨੇ ਇੱਕ ਬਹੁਤ ਮਿਹਨਤ ਕਰਕੇ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹੋਰ ਇਨਵੈਸਟੀਗੇਸ਼ਨਸ ਦੇ ਅ, ਕਰਕੇ, ਹਿਊਮਨ ਇੰਟੈਲੀਜੈਂਸ ਡਿਵੈਲਪ ਕਰਕੇ ਇਹ ਕੇਸ ਨੂੰ ਸੋਲਵ ਕੀਤਾ ਅਤੇ ਇਹਦੇ ਵਿੱਚ ਹੁਣ ਤੱਕ ਚਾਰ ਬੰਦੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਵਿੱਚੋਂ ਕਿ ਦੋ ਬੰਦੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਇਹਨਾਂ ਦੋ ਲੋਕਾਂ ਦੇ ਕੋਲੋਂ ਜਿਹੜੀ ਵਾਰਦਾਤ ਵਿੱਚ ਇਸਤੇਮਾਲ ਕੀਤੀ ਹੋਈ ਇਨੋਵਾ ਗੱਡੀ ਹੈ, ਉਹ ਬਰਾਮਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜਾ ਨੌਂ ਐਮ ਐਮ ਦਾ ਪਿਸਟਲ ਸੀਗਾ, ਜਿਹੜਾ police ਦਾ ਜਿਹੜਾ ਸਰਕਾਰੀ ਪਿਸਟਲ ਸੀ, ਉਹ ਵੀ ਹੁਣ ਤੱਕ ਬਰਾਮਦ ਹੋ ਚੁੱਕਾ ਹੈ। ਦੋ ਲੋਕ ਹੋਰ ਇਹਦੇ ਵਿੱਚ ਨਾਮਜ਼ਦ ਕੀਤੇ ਗਏ ਹਨ ਤੇ ਛੇਤੀ ਛੇਤੀ ਇਹਨਾਂ ਨੂੰ ਵੀ ਫੜਿਆ ਜਾਵੇਗਾ। ਜਿਹੜੇ ਇਹ ਦੋ ਅਕਿਊਜ਼ਡ ਹੈਗੇ ਨੇ, ਇਹਨਾਂ ਦੋਨਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ ਅਸੀਂ ਰਿਮਾਂਡ ਲੈ ਕੇ ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਇਹਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਸਾਨੂੰ ਤੱਥ ਸਾਹਮਣੇ ਆਉਣਗੇ ਤੇ ਆਪਾਂ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਛੇਤੀ ਛੇਤੀ ਇਹਦਾ ਚਲਾਨ ਕੋਰਟ ਦੇ ਵਿੱਚ ਦੇਵਾਂਗੇ।
ਸਰ, ਜਿਹੜੇ ਰੌਂਦ ਸੀਗੇ ਸਰ, ਰੌਂਦ ਬਰਾਮਦ ਹੋਏ ਸਰ?
After crime sir, ਆਫਟਰ crime ਇਹ ਜਿਹੜਾ ਵੈਪਨ ਹੈ ਅੱਜ ਯੂਜ਼ ਹੋਇਆ ਕਿਤੇ ਹੋਰ ਇਸ ਤੋਂ ਬਾਅਦ ਆਫਟਰ this crime?
ਸਾਡੀ ਹੁਣ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਵੈਪਨ ਕਿਤੇ ਹੋਰ ਯੂਜ਼ ਕਰਨਾ ਨਹੀਂ ਪਾਇਆ ਗਿਆ ਹੈ, ਪਰ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਰਿਮਾਂਡ ਲੈ ਕੇ ਹਜੇ ਆਪਾਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ, ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਸਾਨੂੰ ਰਿਮਾਂਡ ਦੇ ਵਿੱਚ ਉਮੀਦ ਹੈ ਵੀ ਅਸੀਂ ਪੂਰਾ ਪੂਰਾ ਮੈਪਿੰਗ ਕਰਾਂਗੇ ਵੀ ਕਿੱਥੇ ਕਿੱਥੇ ਗਏ, ਕਿਵੇਂ ਕਿਵੇਂ ਗਏ, ਕਿੱਥੇ ਕਿੱਥੇ ਵੈਪਨ ਰੱਖਿਆ ਗਿਆ, ਵੈਪਨ ਯੂਜ਼ ਹੋਇਆ ਜਾਂ ਨਹੀਂ ਹੋਇਆ। ਰਾਊਂਡ ਵਾਲੀ ਗੱਲ ਜਿਹੜੀ ਤੁਸੀਂ ਕਹੀ ਉਹ ਸਹੀ ਹੈ, ਆਪਾਂ ਆਪਾਂ ਵੀ ਇਨਵੈਸਟੀਗੇਟ ਇਸ ਚੀਜ਼ ਨੂੰ ਹਜੇ ਕਰ ਰਹੇ ਹਾਂ ਵੀ ਰਾਊਂਡ ਮਿਸਿੰਗ ਕਿਉਂ ਹੈਗੇ ਨੇ। ਇਸ ਕਰਕੇ ਇਹ ਪੂਰੀ ਇਨਵੈਸਟੀਗੇਸ਼ਨ ਦਾ ਕਿਉਂਕਿ ਪਾਰਟ ਹੈਗਾ, ਆਪਾਂ ਇਨੀਸ਼ੀਅਲ ਆਪਾਂ ਜਿਹੜੇ ਸਾਡੇ ਵੈਪਨ ਰਿਕਵਰ ਹੋ ਗਿਆ, ਦੋ ਲੋਕ ਫੜੇ ਗਏ ਨੇ, ਬਾਕੀ ਲੋਕ ਦਸ ਰਾਊਂਡ ਹਜੇ ਤੱਕ ਮਿਸਿੰਗ, ਦਸ ਦਸ ਮਿਸਿੰਗ।
ਕਿੰਨੇ ਮਿਸਿੰਗ ਹੈ ਜੀ ਰਾਉਂਡ ਦੇ ਵਿੱਚ? ਦਸ ਦਸ ਮਿਸਿੰਗ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਸਰ? ਕਿਸ ਤਰ੍ਹਾਂ ਦੀ ਬੈਕਗ੍ਰਾਉਂਡ ਹੈ?
ਨਹੀਂ, ਇਹਨਾਂ ਦੋਨਾਂ ਦੇ ਉੱਪਰ ਜਿਹੜੇ ਅਕਿਊਜ਼ਡ ਹੁਣ ਤੱਕ ਫੜੇ ਗਏ ਨੇ, ਇਹਨਾਂ ਦੋਨਾਂ ਦੇ ਉੱਪਰ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ, ਬਸ ਜਿਹੜੇ ਬਾਕੀ।
ਸਰ, ਵਜ੍ਹਾ ਰੰਜਿਸ਼ ਕੀ ਸੀ ਇਹਨਾਂ ਦੀ?
ਹਾਂਜੀ, ਇਹ ਖੋਹ ਦਾ ਕੇਸ ਹੈਗਾ।
ਵਜ੍ਹਾ ਰੰਜਿਸ਼ ਕੀ ਸੀ?
ਇਹ ਇਹਨਾਂ ਨੇ ਇਹ, ਉਸ ਤੋਂ ਪਹਿਲੇ ਸਾਡੇ ਹੁਣ ਤੱਕ ਤਫਤੀਸ਼ ਵਿੱਚ ਆਇਆ ਵੀ ਇਹ ਤੋਂ ਪਹਿਲੇ ਵੀ ਇਹਨਾਂ ਨੇ ਇੱਕ ਥਾਂ ਦੇ ਉੱਪਰ ਮੋਬਾਈਲ ਫੋਨ ਵੀ ਖੋਇਆ ਹੈਗਾ, ਉਹ ਵੀ ਮੁਦਈ ਨੂੰ ਅਸੀਂ
ਸਰ, ਜਿਵੇਂ ਦੱਸਿਆ ਗਿਆ ਵੀ ਅੱਠ ਵੱਜ ਕੇ ਚਾਲੀ ਮਿੰਟ ਤੇ ਹਮਲਾ ਹੋਇਆ, ਡਿਊਟੀ ਟਾਈਮ ਕੀ ਸੀ, ਕਿੰਨੇ ਵਜੇ?
ਇਹ ਉਸ ਟਾਈਮ ਦੇ ਉੱਪਰ ਜਾ ਰਹੇ ਸੀਗੇ ਅੱਠ ਵੱਜ ਕੇ ਚਾਲੀ, ਇਹਨਾਂ ਦਾ ਸ਼ਾਮ ਦਾ ਡਿਊਟੀ ਟਾਈਮ ਸੀਗਾ, ਰਾਤ ਨੂੰ ਇਹਨਾਂ ਨੇ ਉੱਥੇ ਜਾਣਾ ਸੀਗਾ ਡਿਊਟੀ ਤੇ।
ਸਰ, ਪਰ ਸਰਕਾਰੀ ਪੁਲਿਸ ਮੁਲਾਜ਼ਮ ਦਾ ਜਿਹੜਾ ਮੋਬਾਈਲ ਹੈ, ਉਹ ਮਿਲ ਗਿਆ ਜਾਂ?
ਮਿਲ ਗਿਆ, ਮਿਲ ਗਿਆ। ਜਿਹੜਾ ਇੱਕ ਮੋਬਾਈਲ ਫੋਨ ਵੀ ਖੋਇਆ ਗਿਆ ਸੀ, ਉਹ ਵੀ ਮਿਲ ਗਿਆ ਜੀ। ਵੀਵੋ ਦਾ ਮੋਬਾਈਲ ਫੋਨ ਸੀਗਾ, ਉਹ ਵੀ ਮਿਲ ਗਿਆ।
ਸਰ, ਇਹ ਇਨੋਵਾ ਗੱਡੀ ਹੈ ਜਿਹੜੀ, ਇਹ ਇਹਨਾਂ ਦੀ ਆਪਣੀ ਸੀਗੀ ਜਾਂ ਇਹ ਇਹ ਵੀ ਅਹ, ਦੇਖੋ?
ਇਹ ਵੀ ਇਹ ਵੀ ਸਾਡੀ ਹਜੇ ਤਫਤੀਸ਼ ਦਾ ਪਾਰਟ ਹੈ ਵੀ ਇਹ ਦਿੱਲੀ ਨੰਬਰ ਦੀ ਇਨੋਵਾ ਗੱਡੀ ਹੈ, ਅਸੀਂ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਵੀ ਇਹਦੀ ਹਿਸਟਰੀ ਕੀ ਹੈਗੀ ਹੈ ਤੇ ਉਹ ਤੋਂ ਸਾਨੂੰ ਉਮੀਦ ਹੈ ਵੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਆਈ ਤਾਂ ਆਪਾਂ ਅਕੋਰਡਿੰਗਲੀ ਇਹ ਵੀ ਕਾਰਵਾਈ ਕਰਾਂਗੇ।
ਵੀ ਸਰ, ਕਿੱਥੋਂ ਕਿੱਥੇ ਜਾ ਰਹੇ ਸੀਗੇ? ਕੋਈ ਵਾਰਦਾਤ ਨੂੰ ਹੀ ਅੰਜਾਮ ਦੇਣਾ ਸੀਗਾ ਸਰ ਇਹਨਾਂ ਨੇ?
ਕਿੱਥੋਂ ਰਹਿਣ ਵਾਲੇ ਆ ਜੀ? ਕਿੱਥੋਂ ਦੇ ਰਹਿਣ ਵਾਲੇ ਸਾਰੇ?
ਇਹ ਜ਼ੀਰਾ ਦਾ ਰਹਿਣ ਵਾਲੇ ਹੈਗੇ, ਫਿਰੋਜ਼ਪੁਰ ਦੇ।
ਜਿਹੜੇ ਦੋ ਸਰ ਹੈ ਫੜੇ ਗਏ, ਉਹ ਉਹਨਾਂ ਦੇ ਉੱਪਰ ਕੋਈ ਮਾਮਲੇ ਪਹਿਲਾਂ ਵੀ ਦਰਜ ਹੈਗੇ?
ਨਹੀਂ, ਇਹਨਾਂ ਦੋਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਹੁਣ ਤੱਕ ਸਾਡੇ ਨੋਟਿਸ ਵਿੱਚ ਨਹੀਂ ਹੈ।
ਜਿਹੜੇ ਜਿਹੜੇ ਹੈ ਨਹੀਂ ਬਾਕੀ।
ਹਾਂਜੀ, ਉਹਨਾਂ ਦੇ ਉੱਪਰ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ, ਉਹਨਾਂ ਦੀ ਉਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ।
ਸਰ, ਸਤਨਾਮ ਦਾ ਜਿਹੜਾ ਮੋਬਾਈਲ ਸੀਗਾ ਉਹ ਬਰਾਮਦ ਹੋ ਗਿਆ, ਲੇਕਿਨ ਜਦੋਂ ਵਾਰਦਾਤ ਤੋਂ ਲੈ ਕੇ ਜਦੋਂ ਤੱਕ ਆਰੋਪੀਆਂ ਦੇ ਕੋਲ ਸੀਗਾ, ਉਹਨਾਂ ਨੇ ਉਸ ਮੋਬਾਈਲ ਨੂੰ ਇਸਤੇਮਾਲ ਕੀਤਾ ਕਿਸੇ?
ਹੱਥ ਪਿੱਛੇ ਰੱਖ।
ਨਹੀਂ ਨਹੀਂ, ਉਸ ਟਾਈਮ ਦੇ ਵਿੱਚ ਮੋਬਾਈਲ ਇਸਤੇਮਾਲ ਨਹੀਂ ਹੋਇਆ।